ਮੇਰਾ ਨਾਮ ਤਰਸੇਮ ਨਈਅਰ ਹੈ ਜੀ। ਆ ਪਿਛਲੀ ਦੋ ਤਰੀਕ ਨੂੰ ਚੋਹਲਾ ਸਾਹਿਬ ਦੇ ਵਿੱਚ ਪ੍ਰੀਤ ਟੈਲੀਕਾਮ ਦੇ ਉੱਤੇ ਜਾਨਲੇਵਾ ਹਮਲਾ ਹੋਇਆ ਜੀ। ਸਾਰਾ ਸ਼ਹਿਰ ਉਸੇ ਰੋਸ ਦੇ ਵਿੱਚ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਲੈਣ ਦੇ ਮੁੱਦੇ ਦੇ ਉੱਤੇ ਇੱਥੇ ਬੈਠੇ ਹੋਏ ਸਾਰੇ ਜੀ।
ਇਸ ਤੋਂ ਪਹਿਲਾਂ ਪੁਲਿਸ ਕੋਲ ਗਏ ਜੋ ਕੋਈ ਤੁਹਾਨੂੰ?
ਪੁਲਿਸ ਤੋਂ ਗਏ ਜੀ, ਉਹਨਾਂ ਨੇ ਕਿਹਾ ਸਾਨੂੰ ਸ- ਬ- ਸੋਮਵਾਰ ਤੱਕ ਦਾ ਟਾਈਮ ਦਿੱਤਾ ਜਾਵੇ ਤੇ ਸੋਮਵਾਰ ਤੋਂ ਬਾਅਦ ਵੀ ਅਜੇ ਤੱਕ ਕੋਈ ਇਨਸਾਫ ਵਾਲੀ ਗੱਲ ਨਹੀਂ ਹੈ ਜੀ। ਇਸੇ ਮੁੱਦੇ ਦੇ ਉੱਤੇ ਹੀ ਚੋਹਲਾ ਸਾਹਿਬ ਦੀ ਆ ਸਾਰੀ ਸੰਗਤ ਆ ਕੇ ਬੈਠੀ ਹੋਈ ਇੱਥੇ ਜੀ।
ਕਿਵੇਂ ਦੇਖਦੇ ਜੋ ਲਗਾਤਾਰ ਇਹ ਫਿਰੌਤੀਆਂ ਮੰਗਣ ਦਾ ਸਿਲਸਿਲਾ ਜਾਰੀ ਹੈ?
ਬਹੁਤ ਪਰੇਸ਼ਾਨੀ ਹੈ ਜੀ, ਸਾਰਾ ਸ਼ਹਿਰ ਡਰਿਆ ਪਿਆ ਜੀ। ਬਾਕੀ ਮੁਲਾਜ਼ਮ ਆਪਣਾ ਮਹਿਕਮੇ ਨੂੰ ਚਾਹੀਦਾ ਵਾ ਜੀ ਇਹਦੇ ਉੱਤੇ ਸਖਤਾਈ ਨਾਲ ਪਹਿਰਾ ਦਿੱਤਾ ਜਾਵੇ। ਇਸ ਵੇਲੇ ਸਾਡਾ ਸ਼ਹਿਰ ਸਾਰਾ ਬਹੁਤ ਬੁਰੀ ਤਰ੍ਹਾਂ ਡਰਿਆ ਪਿਆ ਜੀ।
ਨਈਅਰ ਸਾਹਿਬ, ਜਿਹੜਾ ਅੱਜ ਚੋਹਲਾ ਸਾਹਿਬ ਥਾਣੇ ਅੱਗੇ ਧਰਨਾ ਲਾਇਆ, ਕੀ ਮਾਮਲਾ ਸਾਰਾ?
ਵੇਖੋ ਜੀ, ਫਰੌਤੀਆਂ ਦੀ ਗੱਲ ਆਉਂਦੀ ਪਈ ਆ, ਸਾਰਿਆਂ ਨੂੰ ਆਉਂਦੀ ਪਈ, ਮੈਨੂੰ ਵੀ ਆਈ ਆ। ਹਾਂ, ਮੈਨੂੰ ਵੀ ਆਣ ਕੇ ਫੋਨ ਤਿੰਨ ਚਾਰ ਉਹਨਾਂ ਕੀਤੇ ਆ, ਉਹ ਇੰਨੇ ਪੈਸੇ ਦਿਓ। ਅਸੀਂ ਕਿੱਥੋਂ ਦੇਈਏ ਪੈਸੇ? ਅਸੀਂ ਮਿਹਨਤ ਕਰਦੇ ਪਏ ਹਾਂ, ਆਪਣੀ ਆਪ ਦੇ ਕੰਮ ਗੁਜ਼ਾਰੇ ਕਰਦੇ ਪਏ ਆ। ਹਾਂ, ਅੱਗੇ ਅੱਠ ਵਜੇ ਟਾਈਮ ਉਦੋਂ ਵੀ ਕੀਤੇ ਕ- ਕੰਮ ਕਾਰ ਕਰਦੇ ਨੇ, ਉਦੋਂ ਵੀ ਇਹ ਆਏ ਆ। ਮੈਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ, ਇਹ ਸਰਕਾਰ ਨੂੰ ਇਹ ਨੱਥ ਪਾਈ ਜਾਵੇ। ਵੇਖੋ, ਸ਼ਰੇਆਮ ਪਿੰਡਾਂ 'ਚ ਨਸ਼ਾ ਵਿਕਦਾ ਪਿਆ, ਨਸ਼ੇ ਵਾਲੇ ਮੁੰਡੇ ਉੱਠ ਕੇ ਗੋਲੀਆਂ ਮਾਰਦੇ ਪਏ ਆ। ਮੈਂ ਐਸਐਸਪੀ ਸਾਹਿਬ ਉੱਦਣ ਆਏ ਸੀ ਚੋਹਲਾ ਸਾਹਿਬ, ਉਹ ਸਾਨੂੰ ਆਖ ਕੇ ਗਏ ਸੀ, ਮੈਂ ਨਾਕਿਆਂ 'ਚ ਨਾਕੇ ਲਾ ਦਿੰਦਾ। ਨਾਕੇ ਉਹ ਮੂੰਹ ਦੇ ਲੱਗੇ ਨੇ, ਕਿਸੇ ਦਾ ਮੋਟਰਸਾਈਕਲ ਨਹੀਂ ਕੇਰਿਆ ਇਹਨਾਂ ਨੇ, ਕਿਸੇ ਦਾ ਕੇਰਿਆ ਨਹੀਂ। ਚੌਂਕਾਂ 'ਚ ਉੱਥੇ ਬੈਠੇ ਆ, ਆਣ ਕੇ ਥਾਣੇ ਉੱਥੇ ਬਹਿ ਜਾਂਦੇ ਆ। ਤੇ ਦੋ ਤਿੰਨ ਬੰਦਿਆਂ ਨਾਲ ਮੁਲਾਜ਼ਮਾਂ ਨਾਲ ਮੇਰੀ ਵੀ ਲੜਾਈ ਉੱਥੇ ਹੋਈ ਚੌਂਕ 'ਚ। ਮੈਂ ਕਿਹੜੀ ਗੁਣ ਤੁਸੀਂ ਆ ਮੋਟਰਸਾਈਕਲ ਕੇਰਦੇ ਨਹੀਂ ਆ? ਉਹ ਕਹਿੰਦੇ ਸਾਡੇ ਸਰਕਾਰ ਨੇ ਹੱਥ ਬੰਨੇ ਆ, ਅਸੀਂ ਕੋਈ ਕਰ ਨਹੀਂ ਸਕਦੇ। ਵੇਖੋ, ਮੈਂ ਸਾਰੇ ਗੁਰੂ ਅਰਜਨ ਦੇਵ ਸਾਹਿਬ ਨਗਰ ਚ ਕਰਨਾ, ਸੱਚੇ ਪਾਤਸ਼ਾਹ ਕਿਰਪਾ ਕਰੇ, ਠੰਡ ਬਖਸ਼ੇ ਸਾਡੇ ਬਾਜ਼ਾਰ 'ਚ ਭਾਈਚਾਰਾ।
ਨਈਅਰ ਸਾਹਿਬ, ਤੁਹਾਨੂੰ ਕਿੰਨੇ ਚਿਰ ਤੋਂ ਜਿਹੜੇ ਫਰੌਤੀਆਂ ਦੇ ਫੋਨ ਆ ਰਹੇ ਆ?
ਮੈਨੂੰ ਅੱਜ ਤੋਂ ਪੰਦਰਾਂ ਸੋਲਾਂ ਦਿਨ ਹੋ ਗਏ ਆਇਆਂ ਨੂੰ ਆ, ਪੰਜ ਛੇ ਵਾਰੀ ਆਏ ਆ, ਪੰਜ ਛੇ ਵਾਰੀ ਆਈ ਆ।
ਕੀ ਕਿਹਦਾ ਨਾਂ ਲੈਂਦੇ ਜਦੋਂ ਫਰੌਤੀ ਦੀ ਕਾਲ ਆਉਂਦੀ ਹੈ?
ਉਹ ਨਾ ਲੈਂਦੇ ਆ ਜੀ, ਛੱਡੀਓ ਨਾ ਨਾ ਬਸ ਆਉਂਦੇ ਆ ਜੀ, ਇੰਨੇ ਪੈਸੇ ਦੇ ਦਿਓ ਤੇ ਆਹ ਗੱਲ ਆਉਂਦੀ ਆ।
ਹਾਂਜੀ ਮਠਾਰੂ ਸਾਹਿਬ, ਅੱਜ ਤੁਸੀਂ ਇੱਥੇ ਪਹੁੰਚੇ ਜੇ ਧਰਨਾ ਜਿੱਥੇ ਲਾਇਆ ਚੋਹਲਾ ਸਾਹਿਬ ਵਾਲਿਆਂ ਨੇ, ਫਰੌਤੀਆਂ ਦੀਆਂ ਕਾਲਾਂ ਆ ਰਹੀਆਂ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ। ਦੇਖੋ ਜੀ, ਪਹਿਲਾਂ ਤਾਂ ਮੈਂ ਆਪ ਜੀ ਦੇ ਚੈਨਲ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਤੁਹਾਡੇ ਚੈਨਲ ਦੇ ਰਾਹੀਂ ਜਿਹੜਾ ਅੱਜ ਪੂਰੇ ਦੇਸ਼ ਦੇ ਵਿੱਚ, ਵਰਲਡ ਦੇ ਵਿੱਚ ਜਿਹੜੀ ਇਹ ਖਬਰ ਜਾਣੀ ਆ। ਇਹ ਧਰਨਾ ਜਿਹੜਾ ਵਾ ਅਸੀਂ ਕਾਫੀ ਦਿਨਾਂ ਤੋਂ ਵੇਟ ਕਰ ਰਹੇ ਸੀ। ਜਿਹੜੀ ਚੋਹਲਾ ਸਾਹਿਬ ਦੇ ਵਿੱਚ ਫਿਰੌਤੀਆਂ ਦਾ ਦੌਰ ਬਹੁਤ ਤੇਜ਼ ਚੱਲ ਰਿਹਾ, ਹਰ ਇੱਕ ਦੁਕਾਨਦਾਰ ਨੂੰ ਵਾਰੀ-ਵਾਰੀ ਜਿਹੜੀ ਆ ਉਹ ਫਿਰੌਤੀ ਦੀ ਜਿਹੜੀ ਡਿਮਾਂਡ ਆ ਰਹੀ ਆ ਕਿ ਇੰਨੇ ਪੈਸੇ ਦੇ ਦਿਓ, ਨਹੀਂ ਤੇ ਤੁਹਾਨੂੰ ਸੋਧਾ ਲੱਗ ਜਾਊਗਾ। ਉਹਦੇ ਸਬੰਧ ਦੇ ਵਿੱਚ ਇੱਕ ਸਾਡੇ ਜਿਹੜੇ ਇੱਕ ਟੈਲੀਕਾਮ ਵਾਲਾ, ਪ੍ਰੀਤ ਟੈਲੀਕਾਮ ਵਾਲਾ ਓਨਰ ਸੀਗਾ, ਔਰ ਉਹ ਟੈਲੀਕਾਮ ਵਾਲੇ ਕੋਲੋਂ ਫਿਰੌਤੀ ਮੰਗੀ ਗਈ। ਫਿਰੌਤੀ ਨਾ ਦੇਣ ਦੀ ਸ਼ਕਲ ਦੇ ਵਿੱਚ ਉਹਦੀ ਦੁਕਾਨ ਤੇ ਆ ਕੇ ਉਹਨੂੰ ਗੋਲੀਆਂ ਮਾਰੀਆਂ ਗਈਆਂ। ਉਹਦੇ ਸਬੰਧ ਵਿੱਚ ਸਾਨੂੰ ਜਦੋਂ ਕੋਈ ਇਨਸਾਫ ਨਹੀਂ ਮਿਲਿਆ ਤਾਂ ਸਾਰੇ ਬਾਜ਼ਾਰ ਵਾਲਿਆਂ ਨੇ ਔਰ ਨਗਰ ਵਾਲਿਆਂ ਨੇ ਇਹ ਇੱਕ ਤਹੱਈਆ ਕੀਤਾ ਕਿ ਅਸੀਂ ਜਿਹੜਾ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਜਿਹੜਾ ਲੈਣਾ ਵਾ, ਉਹਦੇ ਵਾਸਤੇ ਸਾਨੂੰ ਧਰਨਾ ਪ੍ਰਦਰਸ਼ਨ ਕਰਨਾ ਪੈ ਰਿਹਾ।